ਵਾਹਿਗੁਰੂ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਜਪ। ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਚੱਕਰ ਚਿਹਨ ਅਰ ਬਰਨ ਜਾਤ, ਅਰ ਪਾਤ ਨਾਹਿਨ ਜੇਹ। ਰੂਪ ਰੰਗ ਅਰ ਰੇਖ ਭੇਖ, ਕੋਊ ਕਹਿ ਨਾ ਸਕਤ ਕੇਹ। ਅਚਲ ਮੂਰਤ ਅਨੁਭਉ ਪ੍ਰਕਾਸ਼, ਅਮਿਤੋਜ ਕਹੀਜੈ। ਕੋਟ ਇੰਦਰ ਇੰਦਰਾਣ, ਸਾਹੇ ਸਾਹਾਣ ਗਣੀਜੈ। ਤ੍ਰਿਭਵਨ ਮਹੀਪ ਸੁਰ ਨਰ ਅਸੁਰ, ਨੇਤ ਨੇਤ ਬਨ ਤ੍ਰਿਣ ਕਹਿਤ। ਤੁਅ ਸਰਬ ਨਾਮ ਕਥੈ ਕਵਨ, ਕਰਮ ਨਾਮ ਵਰਣਤ ਸੁਮਤ। ਡੰਡਉਤ ਬੰਧਨ ਅਨਕ ਵਾਰ, ਸਰਬ ਕਲਾ ਸਮਰੱਥ। ਡੋਲਣ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹੱਲਾ ਪੰਜਵਾਂ। ਤੁਮ ਦਾਤੇ ਠਾਕੁਰ ਪ੍ਰਤਿਪਾਲਕ, ਨਾਇਕ ਖਸਮ ਹਮਾਰੇ। ਨਿਮਖ ਨਿਮਖ ਤੁਮ ਹੀ ਪ੍ਰਤਿਪਾਲੋ, ਹਮ ਬਾਰਿਕ ਤੁਮਰੇ ਧਾਰੇ। ਤੁਮ ਦਾਤੇ ਠਾਕੁਰ ਪ੍ਰਤਿਪਾਲਕ, ਨਾਇਕ ਖਸਮ ਹਮਾਰੇ। ਨਿਮਖ ਨਿਮਖ ਤੁਮ ਹੀ ਪ੍ਰਤਿਪਾਲੋ, ਹਮ ਬਾਰਿਕ ਤੁਮਰੇ ਧਾਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹਿਬ ਕਮਾਲ, ਚੌਰ ਛਤਰ ਤਖਤ ਦੇ ਮਾਲਕ, ਸ਼ਬਦ ਅਵਤਾਰ, ਦੁਨੀਆ ਦੇ ਸਾਂਝੇ ਰਹਿਬਰ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਸਜੀ ਸਰਬੱਤ ਸੰਗਤ ਜੀਓ, ਗੁਰੂ ਫਤਿਹ ਪ੍ਰਵਾਨ ਕਰੋ। ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਰਬੱਤ ਸੰਗਤਾਂ ਵੱਡੇ ਭਾਗਾਂ ਵਾਲੇ ਹੋ, ਜੋ ਅੰਮ੍ਰਿਤ ਵੇਲੇ ਤੋਂ ਲੈ ਕਰਕੇ ਪਾਤਸ਼ਾਹ ਜੀ ਦੇ ਦਰਸ਼ਨ ਦੀਦਾਰੇ, ਪਵਿੱਤਰ ਅੰਮ੍ਰਿਤ ਵੇਲੇ ਦੀ ਅੰਮ੍ਰਿਤਮਈ ਗੁਰਬਾਣੀ ਦੇ ਨਿਤਨੇਮ ਸ਼ਰਵਣ ਕੀਤੇ।
ਆਪ ਗੁਰੂ ਘਰ ਦੀਆਂ ਸੇਵਾਵਾਂ ਕਰਕੇ ਲਾਹੇ ਪ੍ਰਾਪਤ ਕਰ ਰਹੇ ਹੋ। ਆਓ ਪਾਤਸ਼ਾਹ ਜੀ ਵੱਲੋਂ ਅੰਮ੍ਰਿਤ ਵੇਲੇ ਬਖਸ਼ਿਸ਼ ਕੀਤੇ ਮੁੱਖ ਵਾਕ ਦੀ ਕਥਾ ਵਿਚਾਰ ਸ਼ਰਵਣ ਕਰੀਏ ਜੀ। ਕਥਾ ਸ਼ਰਵਣ ਕਰਨ ਤੋਂ ਪਹਿਲਾਂ ਆਪਣੇ ਮਨ ਬਿਰਤੀਆਂ ਨੂੰ ਕਰੀਏ ਇਕਾਗਰ। ਸਾਰੇ ਰਲ ਕੇ ਬੋਲੀਏ, ਸਤਿਨਾਮ ਸ੍ਰੀ ਵਾਹਿਗੁਰੂ। ਧਨਾਸਰੀ ਮਹੱਲਾ ਪੰਜਵਾਂ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਨੇ ਅੰਮ੍ਰਿਤ ਵੇਲੇ ਤੁਰਠ ਕਰਕੇ ਆਪਣੀ ਰਾਜ ਗੱਦੀ ਸਿੰਘਾਸਣ ਦੇ ਉੱਪਰ, ਗੁਰਤਾ ਗੱਦੀ ਦੇ ਉੱਪਰ ਵਿਰਾਜਮਾਨ ਹੁੰਦਿਆਂ ਹੋਇਆਂ ਅੰਮ੍ਰਿਤ ਵੇਲੇ ਮੁੱਖ ਵਾਕ ਦੀਆਂ ਬਖਸ਼ਿਸ਼ਾਂ ਕੀਤੀਆਂ। ਅੱਜ ਦਾ ਮੁੱਖ ਵਾਕ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਨੇ ਆਪਣੇ ਪਵਿੱਤਰ ਅੰਗ 674 75 ਦੇ ਉੱਪਰੋਂ ਬਖਸ਼ਿਸ਼ ਕੀਤਾ। ਪਾਤਸ਼ਾਹ ਜੀ ਇਸ ਅੱਜ ਦੇ ਮੁੱਖ ਵਾਕ ਦੇ ਵਿੱਚ ਆਪਣੇ ਸਿੱਖਾਂ ਨੂੰ ਪਰਮਾਤਮਾ ਦੇ ਪਰਥਾਏ, ਵਾਹਿਗੁਰੂ ਦੇ ਪਰਥਾਏ ਅਰਦਾਸ ਬੇਨਤੀ ਜੋਦੜੀ ਕਰਨ ਦਾ ਢੰਗ ਦੱਸਦੇ ਹਨ। ਪਰਮੇਸ਼ਰ ਨੂੰ ਪ੍ਰਤੱਖ ਮੰਨ ਕਰਕੇ ਉਚਾਰਨ ਕਰਦੇ ਹਨ ਜੀ। ਧਨਾਸਰੀ ਮਹੱਲਾ ਪੰਜਵਾਂ, ਧਨਾਸਰੀ ਰਾਗਣੀ ਵਿੱਚੋਂ ਮਹੱਲਾ ਪੰਜਵਾਂ, ਪੰਜਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ, ਇਹਨਾਂ ਦੇ ਮੁਖਾਰਬਿੰਦ ਤੋਂ ਆਈ ਧੁਰ ਕੀ ਬਾਣੀ ਦੇ ਵਿੱਚੋਂ ਫਰਮਾਨ ਕਰਦੇ ਹਨ ਪਾਤਸ਼ਾਹ ਜੀ, ਤੁਮ ਦਾਤੇ ਠਾਕੁਰ ਪ੍ਰਤਪਾਲਕ, ਨਾਇਕ ਖਸਮ ਹਮਾਰੇ। ਤੁਮ ਦਾਤੇ, ਹੇ ਠਾਕੁਰ ਮਾਲਕ ਪ੍ਰਭੂ, ਤੁਸੀਂ ਵੱਡੇ ਦਾਤੇ ਹੋ, ਦਾਤਾਂ ਦੇਣ ਵਾਲੇ ਹੋ। ਸਾਰੇ ਸੰਸਾਰ ਦੇ ਵਿੱਚ, ਸਾਰੇ ਇਸ ਬ੍ਰਹਮੰਡ ਦੇ ਵਿੱਚ ਜਿੰਨੀ ਵੀ ਸ੍ਰਿਸ਼ਟੀ ਹੈ, ਪਰਮਾਤਮਾ ਵਾਹਿਗੁਰੂ ਜੀ ਤੁਸੀਂ ਉਹਨਾਂ ਨੂੰ ਪ੍ਰਤਪਾਲਣ ਵਾਲੇ ਹੋ। ਪਾਣੀ ਵਾਲੇ ਜੀਵਾਂ ਨੂੰ ਤੁਸੀਂ ਪਾਣੀ ਦੇ ਵਿੱਚ ਰਿਜ਼ਕ ਦਿੰਦੇ ਹੋ, ਕਿਉਂਕਿ ਮਹਾਰਾਜ ਜੀ ਨੇ ਫਰਮਾਨ ਕੀਤਾ ਹੈ, 42 ਲੱਖ ਜੀ ਜਲ ਮੈਂ ਹੋਤਾ ਹੈ, ਬੀਠਲ ਭੈਲਾ ਪਕਾਏ ਕਰੋ। ਭਾਵ 42 ਲੱਖ ਜੀ ਜਲ ਦੇ ਵਿੱਚ ਨੇ, ਉਹਨਾਂ ਨੂੰ ਵੀ ਪਰਮਾਤਮਾ ਰੋਜੀ ਦਿੰਦਾ ਹੈ, ਉਹਨਾਂ ਦੀ ਵੀ ਪ੍ਰਤਪਾਲਣਾ ਕਰਦਾ ਹੈ। ਬਾਕੀ ਜੂਨਾਂ ਧਰਤੀ ਦੇ ਉੱਪਰ ਰਹਿੰਦੀਆਂ ਨੇ, ਕੁਝ ਹਵਾ ਦੇ ਵਿੱਚ ਰਹਿੰਦੀਆਂ ਨੇ, ਸਾਰਿਆਂ ਨੂੰ ਪਰਮਾਤਮਾ ਆਪਣੀ ਕਿਰਪਾ ਬਖਸ਼ਿਸ਼ਾਂ ਕਰਦਾ ਹੋਇਆ ਪ੍ਰਤਪਾਲਣਾ ਕਰਦਾ ਹੈ। ਮਹਾਰਾਜ ਜੀ ਫਰਮਾਨ ਕਰਦੇ ਹਨ, ਨਾਇਕ ਖਸਮ ਹਮਾਰੇ। ਹੁਣ ਨਾਇਕ ਦਾ ਜਿਹੜਾ ਨਾਇਕ ਪਦ ਦੇ ਭਾਵੇਂ ਕਈ ਅਰਥ ਹਨ, ਜਿਨ੍ਹਾਂ ਵਿੱਚੋਂ ਢੁਕਵੇਂ ਹਨ। ਸੁੰਦਰ ਨੂੰ ਵੀ ਨਾਇਕ ਕਿਹਾ ਜਾਂਦਾ ਹੈ। ਤੇ ਉੱਪਰ ਅਰਥ ਵਿੱਚ ਲਾਇਆ, ਸਾਹਿਤਕ ਦਰਪਣ ਵਿੱਚ ਲਿਖਿਆ, ਦਾਨ ਸ਼ੀਲ ਕਿਰਤੀ ਸਸੀ ਰੂਪਵਾਨ ਜੁਆਨ ਕੁਸਲ ਲੋਕ ਰੰਜਕ ਤੇਜਸਵੀ ਅਤੇ ਪੰਡਤ ਸੁਸ਼ੀਲ ਅਜਿਹੇ ਪੁਰਖ ਦਾ ਨਾਮ ਵੀ ਨਾਇਕ ਕਿਹਾ ਜਾਂਦਾ ਹੈ। ਅਥਵਾ ਸੰਸਕ੍ਰਿਤ ਦੇ ਵਿੱਚ ਨਾਇਕ ਸੰਗਿਆ ਆਪਣੇ ਪਿੱਛੇ ਹੋਰਨਾਂ ਨੂੰ ਲਾਉਣ ਵਾਲਾ, ਸੁਆਮੀ, ਮਾਲਕ, ਵਣਜਾਰਿਆਂ ਦਾ ਸਰਦਾਰ ਅਤੇ ਵਣਜਾਰਿਆਂ ਨੂੰ ਆਪਣੇ ਪਿੱਛੇ ਲਾਉਣ ਵਾਲਾ। ਇਸ ਤਰ੍ਹਾਂ ਸਾਰਿਆਂ ਦਾ ਮਾਲਕ, ਸਾਰਿਆਂ ਨੂੰ ਆਪਣੇ ਹੁਕਮ ਦੇ ਪਿੱਛੇ ਲਾਉਣ ਵਾਲੇ ਪਰਮੇਸ਼ਰ ਨੂੰ ਨਾਇਕ ਪਦ ਦੇ ਨਾਲ ਮਹਾਰਾਜ ਜੀ ਨੇ ਸੰਬੋਧਨ ਕੀਤਾ ਹੈ। ਪਾਤਸ਼ਾਹ ਜੀ ਫਰਮਾਨ ਕਰਦੇ ਹਨ, ਤੁਧ ਸਿਰਜਿਆ ਸਭ ਸੰਸਾਰ, ਤੂੰ ਨਾਇਕ ਸਗਲ ਭਾਉਣ। ਹੁਣ ਜਿਵੇਂ ਜਿਹੜੇ ਕੁਝ ਕੁ ਬੰਦੇ ਹੁੰਦੇ ਨੇ, ਉਹ ਕੁਝ ਕੁ ਕਈਆਂ ਦੇ ਮਗਰ ਆਪਣਾ ਪਰਿਵਾਰ ਚੱਲਦਾ, ਕਈ ਪਿੰਡ ਨੂੰ ਆਪਣੇ ਮਗਰ ਲਾ ਲੈਂਦੇ ਨੇ, ਕਈ ਇਲਾਕੇ ਨੂੰ ਆਪਣੇ ਮਗਰ ਲਾ ਲੈਂਦੇ ਨੇ, ਤੇ ਜਿਸ ਤਰ੍ਹਾਂ ਕਈ ਦੇਸ਼ ਨੂੰ ਆਪਣੇ ਮਗਰ ਲਾ ਲੈਂਦੇ ਨੇ, ਇੱਕ ਦੇਸ਼ ਨੂੰ। ਪਰ ਜਿਹੜਾ ਪਰਮਾਤਮਾ ਹੈ, ਵਾਹਿਗੁਰੂ ਹੈ, ਇਹਦੇ ਮਗਰ ਤਾਂ ਸਾਰੀ ਸ੍ਰਿਸ਼ਟੀ ਹੈ। ਮਹਾਰਾਜ ਜੀ ਨੇ ਸੋਦਰ ਰਾਗ ਦੇ ਵਿੱਚ, ਜੋ ਸੋਦਰ ਆਪਾਂ ਪੜ੍ਹਦੇ ਹਾਂ, ਸੋਦਰ ਤਿੰਨ ਪ੍ਰਕਾਰ ਦੇ ਨੇ। ਪਹਿਲਾ ਸੋਦਰ ਜਪਜੀ ਸਾਹਿਬ ਦੇ ਵਿੱਚ ਆਉਂਦਾ, ਦੂਸਰਾ ਸੋਦਰ ਰਹਿਰਾਸ ਦੇ ਵਿੱਚ ਆਉਂਦਾ, ਤੀਸਰਾ ਸੋਦਰ ਆਸਾ ਰਾਗ ਦੇ ਵਿੱਚ ਆਉਂਦਾ। ਤਿੰਨਾਂ ਸੋਦਰਾਂ ਦੇ ਵਿੱਚ ਅੱਖਰੀ ਜਿਹੜੇ ਉਚਾਰਨ ਹੈ, ਅੱਖਰੀ ਉਚਾਰਨ ਦਾ ਫਰਕ ਹੈ ਤਿੰਨਾਂ ਸੋਦਰਾਂ ਦੇ ਵਿੱਚ। ਹੁਣ ਮਹਾਰਾਜ ਜੀ ਫਰਮਾਨ ਕਰਦੇ ਹਨ, ਸੋ ਦਰ ਤੇਰਾ ਕੇਹਾ, ਸੋ ਘਰ ਕੇਹਾ, ਜਿਤ ਬਹਿ ਸਰਬ ਸਮਾਲੇ, ਵਾਜੇ ਤੇਰੇ ਨਾਦ ਅਨੇਕ ਅਸੰਖਾ, ਕੇਤੇ ਤੇਰੇ ਵਾਵਣ ਹਾਰੇ, ਕੇਤੇ ਤੇਰੇ ਰਾਗ ਪਰੀ ਸਿਉ ਕਹੀਐ, ਕੇਤੇ ਤੇਰੇ ਗਾਵਣ ਹਾਰੇ। ਰਹਿਰਾਸ ਦੇ ਸੋਦਰ ਦੇ ਵਿੱਚ ਮਹਾਰਾਜ ਜੀ ਦੱਸਦੇ ਨੇ, ਪਰਮਾਤਮਾ, ਉਹ ਤੇਰਾ ਘਰ ਕਿਹੋ ਜਿਹਾ ਹੈ, ਤੇਰਾ ਦਰ ਕਿਹੋ ਜਿਹਾ ਹੈ, ਜਿਹਨੂੰ ਸਾਰੇ ਗਾ ਰਹੇ ਨੇ, ਸਾਰੇ ਤੇਰੀ ਉਸਤਤੀ ਕਰਦੇ ਨੇ, ਸਿਫਤਾਂ ਕਰਦੇ ਨੇ। ਜਿਵੇਂ ਮਹਾਰਾਜ ਜੀ ਫਰਮਾਨ ਕਰਦੇ ਹਨ ਕਿ ਪਰਮਾਤਮਾ, ਜਿੰਨੇ ਵੀ ਮੀਨ ਪੰਖੇਰੂ ਹਨ, ਸਭ ਜਾਪਤ ਹਰ ਜੀਉ ਤੇਰੋ ਨਾਮ। ਜਿੰਨੇ ਵੀ ਪਸ਼ੂ ਪੰਛੀ ਜੀਵ ਹਨ, ਸਾਰੇ ਪਰਮਾਤਮਾ ਤੇਰਾ ਨਾਮ ਜਪਦੇ ਨੇ। ਨਦੀਆਂ, ਸਮੁੰਦਰ, ਛੱਪੜ ਆਦਿਕ, ਮਹਾਰਾਜ ਜੀ ਕਹਿੰਦੇ, ਉਹ ਵੀ ਤੇਰਾ ਨਾਮ ਜਪਦੇ ਨੇ। ਹੁਣ ਪਾਤਸ਼ਾਹ ਜੀ ਨੇ ਇੰਨੀਆਂ ਚੀਜ਼ਾਂ ਗਿਣਨ ਤੋਂ ਬਾਅਦ, ਜਿੰਨੀਆਂ ਸੋਦਰ ਦੇ ਵਿੱਚ ਗਿਣੀਆਂ ਨੇ, ਫਿਰ ਕਹਿ ਦਿੱਤਾ, ਹੋਰ ਕੇਤੇ ਗਾਵਨ ਸੇ ਮੈਂ ਚਿਤ ਨਾ ਆਵਨ। ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਕਹਿੰਦੇ, ਰੱਬਾ, ਹੋਰ ਪਤਾ ਨਹੀਂ ਤੈਨੂੰ ਕਿੰਨੇ ਕੁ ਲੁਕਵੇਂ ਛਿਪਵੇਂ ਪਹਾੜਾਂ ਦੀਆਂ ਕੰਦਰਾਂ ਦੇ ਵਿੱਚ ਬੈਠ ਕਰਕੇ ਗਾਉਂਦੇ ਨੇ, ਇਸ ਕਰਕੇ ਸੇ ਮੈਂ ਚਿਤ ਨਾ ਆਵਨ, ਨਾਨਕ ਕਿਆ ਵਿਚਾਰੇ। ਮਹਾਰਾਜ ਜੀ ਕਹਿੰਦੇ, ਮੈਨੂੰ ਉਹਨਾਂ ਬਾਰੇ ਪਤਾ ਨਹੀਂ, ਇਸ ਕਰਕੇ ਤੈਨੂੰ ਗਾਉਣ ਵਾਲਿਆਂ ਬਾਬਤ ਨਾਨਕ ਕਿਆ ਵਿਚਾਰੇ, ਕਿੰਨਾ ਕੁ ਦੀ ਵਿਚਾਰ ਕਰ ਸਕਦਾ ਹੈ। ਇਸ ਕਰਕੇ ਪਾਤਸ਼ਾਹ ਜੀ ਤਾਹੀਓਂ ਪਰਮਾਤਮਾ ਵਾਹਿਗੁਰੂ ਨੂੰ ਨਾਇਕ ਕਰਕੇ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਜੀ ਨੇ ਸੰਬੋਧਨ ਕੀਤਾ, ਨਾਇਕ।
ਕਿ ਨਾਇਕ ਖਸਮ ਹਮਾਰੇ, ਸਾਰੇ ਸ੍ਰਿਸ਼ਟੀ ਨੂੰ, ਸਾਰੀ ਦੁਨੀਆ ਨੂੰ ਮਗਰ ਲਾਉਣ ਵਾਲੇ ਪ੍ਰਮਾਤਮਾ। ਮਹਾਰਾਜ ਜੀ ਫਰਮਾਨ ਕਰਦੇ ਹਨ, ਸੰਸਾਰ ਦੇ ਵਿੱਚ ਚਾਰ ਪ੍ਰਕਾਰ ਦੇ ਦਾਤੇ ਮੰਨੇ ਨੇ। ਗੁਰਬਾਣੀ ਦੀਆਂ ਦੋ ਤੁਕਾਂ ਵਿੱਚ ਇਹਨਾਂ ਚਾਰ ਪ੍ਰਕਾਰ ਦੇ ਦਾਤਿਆਂ ਦਾ ਵਰਣਨ ਕੀਤਾ ਹੈ। ਮਹਾਰਾਜ ਜੀ ਫਰਮਾਨ ਕਰਦੇ ਹਨ, ਸਤੀਆ ਮਨ ਸੰਤੋਖ ਉਪਜੈ, ਦੇਣੈ ਕੈ ਵਿਚਾਰ। ਦੇ ਦੇ ਮੰਗਹਿ ਸਹਸਾ ਗੂਣਾ, ਸੋਭ ਕਰੈ ਸੰਸਾਰ। ਇਸ ਆਸਾ ਰਾਗ ਦੇ ਵਿੱਚ ਮਹਾਰਾਜ ਜੀ ਫਰਮਾਨ ਕਰਦੇ ਹਨ, ਇਸ ਪੰਕਤੀ ਨੂੰ ਸਮਝਣ ਵਾਸਤੇ ਇਸ ਦੇ ਅਰਥ ਹਨ, ਸੋਭ ਕਰੈ ਸੰਸਾਰ, ਇਹ ਦਾਤਾ ਦਾਨ ਦਿੰਦਾ ਹੀ ਇਸ ਕਰਕੇ ਹੈ। ਜਿਵੇਂ ਆਪਾਂ ਦੇਖਿਆ ਵੀ ਕਈ ਜਗ੍ਹਾ ਦੇ ਉੱਪਰ ਆਪਾਂ ਦਾਨ ਦਿੰਦੇ ਹਾਂ, ਵੀ ਆਪਣਾ ਨੂੰ ਕਹਿਣਗੇ ਵੀ ਬੜਾ ਬੜਾ ਦਾਤਾ ਹੈ, ਵੀ ਬੜਾ ਦਾਨ ਕਰਦਾ ਹੈ। ਕਈ ਲੋਕ ਇਸ ਕਰਕੇ ਦਾਨ ਕਰਦੇ ਨੇ ਕਿ ਸੰਸਾਰ ਉਹਨਾਂ ਦੀ ਸੋਭਾ ਕਰੇ। ਅਜਿਹੀ ਕਿਸਮ ਦੇ ਦਾਤੇ ਦੇ ਕਰਤੱਵ ਵੇਖਣੇ ਹੋਣ ਤਾਂ ਧਾਰਮਿਕ ਸਥਾਨਾਂ ਦੇ ਮਾਰਬਲ ਦੀਆਂ ਦੀਵਾਰਾਂ ਦੇ ਉੱਪਰ, ਪੱਥਰ ਪੱਖਿਆਂ ਦੇ ਉੱਪਰ ਨਾਮ ਲਿਖੇ ਹੁੰਦੇ ਹਨ। ਮਹਾਰਾਜ ਜੀ ਫਰਮਾਨ ਕਰਦੇ ਹਨ, ਲੋਕਾਂ ਦੇ ਭਰੇ ਇਕੱਠ ਦੇ ਵਿੱਚ ਪੈਸੇ ਦੇ ਕੇ ਆਪਣਾ ਨਾਮ ਦੇ ਜੈਕਾਰੇ ਛਡਾਉਣੇ, ਵਡਿਆਈ ਦੀ ਲੋਭ ਵਿੱਚ ਆ ਕੇ ਭਲੇ ਕੰਮ ਵਿੱਚ ਮਾਇਆ ਦੇਣੀ, ਇਸ ਪੈਸੇ ਦਾ ਫਲ ਇਹੀ ਹੈ ਕਿ ਲੋਕਾਂ ਵਿੱਚ ਉਸ ਦੀ ਸੋਭਾ ਹੋ ਜਾਵੇਗੀ, ਹੋਰ ਇਸ ਦਾ ਕੋਈ ਫਲ ਨਹੀਂ ਲੋਕ ਪਰਲੋਕ ਦੇ ਵਿੱਚ। ਮਹਾਰਾਜ ਜੀ ਫਰਮਾਨ ਕਰਦੇ ਹਨ, ਦੇ ਦੇ ਮੰਗੈ ਸੋ ਸਹਸਾ ਗੂਣਾ। ਦੂਜਾ ਦਾਤਾ ਉਹ ਹੈ ਜੋ ਬਹੁਤਾ ਪਦਾਰਥ ਪ੍ਰਾਪਤ ਕਰਨ ਦੀ ਲੋਭ ਦੇ ਵਿੱਚ ਆ ਕੇ ਥੋੜਾ ਪਦਾਰਥ ਦਾਨ ਕਰਦਾ। ਜਿਵੇਂ ਆਪਾਂ ਸਤਿਗੁਰੂ ਜੀ ਦੇ ਚਰਨਾਂ ਦੇ ਵਿੱਚ ਕੁਝ ਕੁ ਪੈਸੇ ਰੱਖ ਕੇ, ਮਾਇਆ ਬੇਸ਼ੱਕ ਸਤਿਗੁਰੂ ਦੀ ਹੈ, ਪ੍ਰਮਾਤਮਾ ਨੇ ਦਾਤਾਂ ਸਾਨੂੰ ਦਿੱਤੀਆਂ ਨੇ, ਵਾਹਿਗੁਰੂ ਨੇ ਸਾਨੂੰ ਇਹ ਦਾਤ ਦਿੱਤੀ ਆ, ਪਰ ਫਿਰ ਵੀ ਅਸੀਂ ਰੱਬ ਨੂੰ ਕਹਿੰਦੇ ਹਾਂ ਵੀ ਮੈਂ ਤੈਨੂੰ 1 ਰੁਪਈਆ ਜਾਂ 10 ਦਾ ਨੋਟ ਟੇਕਿਆ, ਹੁਣ ਤੂੰ ਮੇਰੇ ਫਲਾਣੇ ਫਲਾਣੇ ਕੰਮ ਕਰ ਦੇਵੀਂ। ਮਹਾਰਾਜ ਜੀ ਕਹਿੰਦੇ, ਇੱਕ ਦਾਤੇ ਐਸੇ ਨੇ ਜਿਹੜੇ ਪਦਾਰਥਾਂ ਦਾ ਦਾਨ ਕਰਦੇ ਨੇ ਕਿ ਸਾਨੂੰ ਇਸ ਦਾਨ ਤੋਂ ਹਜ਼ਾਰਾਂ ਗੁਣਾ ਮਿਲਣਾ ਚਾਹੀਦਾ ਹੈ। ਪਾਤਸ਼ਾਹ ਜੀ ਫਰਮਾਨ ਕਰਦੇ ਹਨ, ਸੇਵਾ ਥੋਰੀ ਮੰਗਨ ਬਹੁਤਾ, ਮਹਿਲ ਨਾ ਪਾਵੈ ਕਹੇ ਤੋ ਬਹੁਤਾ। ਗੁਰਬਾਣੀ ਕਹਿੰਦੀ ਵੀ ਐਸੇ ਜਿਹੜੇ ਦਾਤੇ ਹੁੰਦੇ ਹਨ, ਉਹਨਾਂ ਨੂੰ ਤਾਂ ਗੁਰਬਾਣੀ ਕਹਿੰਦੀ ਹੈ ਵੀ ਸੇਵਾ ਤਾਂ ਥੋੜੀ ਕਰਨੀ, ਮੰਗ ਬਹੁਤਾ ਲੈਣਾ। ਇਹੋ ਜਿਹੇ ਦਾਤਿਆਂ ਦਾ ਲਾਲਚੀ ਸੁਭਾਅ ਬਣਕ ਬਿਰਤੀ ਵਾਲਾ ਪ੍ਰਮਾਤਮਾ ਨੂੰ ਮਨਜ਼ੂਰ ਨਹੀਂ ਹੈ। ਦੇਣਾ ਕੈ ਵਿਚਾਰ। ਤੀਸਰੇ ਦਾਤੇ ਉਹ ਹਨ ਜਿਨ੍ਹਾਂ ਦਾ ਪਦਾਰਥ ਦੇਣ ਨੂੰ ਮਨ ਨਹੀਂ ਕਰਦਾ ਤੇ ਵਿਚਾਰ ਭਾਵ ਦੁਚਿੱਤੀ ਵਿੱਚ ਪਏ ਰਹਿੰਦੇ ਹਨ, ਦੇਈਏ ਜਾਂ ਨਾ ਦੇਈਏ। ਇਸ ਕਲਪਨਾ ਵਿੱਚ ਪਦਾਰਥਾ ਦੇਣ, ਫਿਰ ਇਸ ਪੱਖ ਤੋਂ ਕਲਪਨਾ ਵੱਧ ਜਾਂਦੀ ਕਿ ਇਹੀ ਪਦਾਰਥ ਮੈਂ ਆਪਣੇ ਘਰ ਦੇ ਕੰਮ ਵਿੱਚ ਵਰਤਦਾ, ਤਾਂ ਬਹੁਤਾ ਲਾਭ ਹੋਣਾ ਸੀ। ਐਵੇਂ ਭਾਈਚਾਰੇ ਦੀ ਸ਼ਰਮ ਕਰਕੇ ਦਾਨ ਦੇਣਾ ਪਿਆ। ਇਸ ਕਲਪਨਾ ਨਾਲ ਦਾਨ ਦਾ ਮਹਾਤਮ ਨਸ਼ਟ ਹੋ ਜਾਂਦਾ ਹੈ। ਜਿਵੇਂ ਆਪਾਂ ਕਹਿੰਦੇ ਹਾਂ, ਮੰਗਤੇ ਆਪਣੇ ਘਰ ਦੇ ਵਿੱਚ ਮੰਗਤੇ ਆ ਜਾਂਦੇ ਨੇ ਤੇ ਉਹ ਮੰਗਤੇ ਦਾਨ ਮੰਗਦੇ ਨੇ, ਫਿਰ ਆਪਾਂ ਉਹਨਾਂ ਨੂੰ ਕਈ ਚੀਜ਼ਾਂ ਸੁਣਾਉਂਦੇ ਹਾਂ, ਤੂੰ ਕੱਟੇ ਵਰਗਾ ਪਿਆ, ਦਿਹਾੜੀ ਕਰ ਲਿਆ ਕਰ, ਇਸ ਤਰ੍ਹਾਂ ਕਰ ਲਿਆ ਕਰ। ਜਾਂ ਫਿਰ ਇਸ ਤਰ੍ਹਾਂ ਹੁੰਦਾ ਹੈ ਕਿ ਅਸੀਂ ਜਿਹੜਾ ਦਾਨ ਦੇਣਾ ਹੁੰਦਾ ਹੈ ਉਹਦੀ 100 ਵਾਰੀ ਵਿਚਾਰ ਕਰਦੇ ਹਾਂ, ਇਹਨਾਂ ਨੂੰ ਕੀ ਦੇਣਾ, ਆਪਾਂ ਫਲਾਣੇ ਕੰਮ ਤੇ ਕਰ ਲਾਂਗੇ, ਆਪਣੇ ਜਵਾਕਾਂ ਵਾਸਤੇ ਲੈ ਜਾਵਾਂਗੇ। ਐਸੇ ਦਾਨ ਮਹਾਰਾਜ ਜੀ ਫਰਮਾਨ ਕਰਦੇ ਹਨ, ਸਤੀਆ ਮਨ ਸੰਤੋਖ ਉਪਜੈ ਦੇਣੈ ਕੈ ਵਿਚਾਰ। ਸਭ ਤੋਂ ਸ੍ਰੇਸ਼ਟ ਦਾਤੇ ਉਹ ਹਨ ਜੋ ਮਨ ਵਿੱਚ ਸੰਤੋਖ ਰੱਖ ਕੇ ਦਾਨ ਦਿੰਦੇ ਨੇ। ਸਾਰਾ ਪਦਾਰਥ ਪਰਮੇਸ਼ਰ ਦਾ ਸਮਝ ਕੇ ਉਸ ਵਿੱਚੋਂ ਕੁਝ ਪਰਮਾਤਮਾ ਦੇ ਨਾਮ ਦੇ ਉੱਪਰ ਖਰਚ ਕਰਕੇ ਖੁਸ਼ੀ ਮਹਿਸੂਸ ਕਰਦੇ ਨੇ। ਚਾਰੇ ਦਾਤਿਆਂ ਵਿੱਚੋਂ ਉੱਤਮ ਦਾਤਾ ਹੈ ਵਾਹਿਗੁਰੂ ਪਰਮੇਸ਼ਰ, ਚੌਥੇ ਦਾਤੇ ਤੋਂ ਵੀ ਮਹਾਨ ਉੱਤਮ ਦਾਤੇ ਹਨ। ਮਹਾਰਾਜ ਜੀ ਫਰਮਾਨ ਕਰਦੇ ਹਨ, ਦੱਦਾ ਦਾਤਾ ਦੇਵ, ਦੱਦਾ ਦਾਤਾ ਏਕ ਹੈ ਸਭ ਕੋ ਦੇਵਨਹਾਰ, ਦੇਂਦਿਆਂ ਤੋਟ ਨਾ ਆਵਈ ਅਗੰਤ ਭਰੇ ਭੰਡਾਰ। ਸਭ ਤੋਂ ਵੱਡਾ ਪਰਮਾਤਮਾ ਦਾਤਾ ਹੈ, ਦਾਤਾਂ ਦੇਣ ਵਾਲਾ, ਤੇ ਉਹ ਸਾਰਿਆਂ ਨੂੰ ਦਾਤਾਂ ਦਿੰਦਾ ਹੈ ਤੇ ਉਹਦੇ ਕੋਲ ਇੰਨਾ ਕੁ ਦਾਤਾਂ ਦਾ ਭੰਡਾਰ ਹੈ ਕਿ ਉਹ ਕਦੇ ਮੁੱਕਦਾ ਨਹੀਂ ਹੈ, ਅਗੰਤ ਭਰੇ ਭੰਡਾਰ। ਮਹਾਰਾਜ ਜੀ ਫਰਮਾਨ ਕਰਦੇ ਹਨ, ਨਿਮਖ ਨਿਮਖ ਤੁਮ ਹੀ ਪ੍ਰਤਪਾਲਹੁ, ਹਮ ਬਾਰਕ ਤੁਮਰੇ ਧਾਰੇ। ਹੇ ਸੱਚੇ ਪਾਤਸ਼ਾਹ, ਆਪ ਕਿਰਪਾ ਕਰਕੇ ਸਾਨੂੰ ਨਿਮਖ ਨਿਮਖ ਹਰ ਜਗ੍ਹਾ ਦੇ ਉੱਪਰ, ਨਿਮਖ ਅੱਖ ਦੇ ਪਲਕਣ, ਅੱਖ ਦੇ ਪਲਕ ਨੂੰ, ਪਲਕ ਝਮਕਣ ਨੂੰ ਨਿਮਖ ਕਿਹਾ ਜਾਂਦਾ ਹੈ। ਮਹਾਰਾਜ ਜੀ ਕਹਿੰਦੇ ਇੰਨੇ ਇੰਨੇ ਸਮੇਂ ਦੇ ਵਿੱਚ ਵੀ ਤੁਸੀਂ ਸਾਡੀ ਪ੍ਰਤਪਾਲਣਾ ਕਰ ਰਹੇ ਹੋ। ਹਮ ਬਾਰਿਕ ਤੁਮਰੇ ਧਾਰੇ, ਹੇ ਪ੍ਰਮਾਤਮਾ, ਕਿਉਂਕਿ ਅਸੀਂ ਤਾਂ ਤੁਹਾਡੇ ਬੱਚੇ ਹਾਂ, ਤੁਹਾਡੇ ਬਣਾਏ ਹੋਏ ਹਾਂ। ਜਿਹਬਾ ਏਕ ਕਵਨ ਗੁਣ ਕਹੀਐ। ਹੇ ਪਰਮਾਤਮਾ, ਸਾਡੀ ਇੱਕ ਜੀਭ ਹੈ ਤੇ ਇੱਕ ਜੀਭ ਦੇ ਨਾਲ ਕਵਨ ਗੁਣ ਕਹੀਐ, ਤੇਰੇ ਗੁਣ ਜਿਹੜੇ ਬਹੁਤੇ ਨੇ, ਤੇਰੇ ਗੁਣ ਪਰਮਾਤਮਾ ਇੰਨੇ ਕੁ ਨੇ। ਮਹਾਰਾਜ ਜੀ ਫਰਮਾਨ ਕਰਦੇ ਹਨ, ਜਿਹਬਾ ਏਕ ਅਨੇਕ ਗੁਣ ਤਰੇ ਨਾਨਕ ਚਰਣੀ ਪਾਏ। ਏਕ ਜਿਹੀ ਗੁਣ ਕਵਨ ਬਖਾਨੈ ਅਗੰਮ ਅਗੰਮ ਅਗਮਈ। ਏਕ ਜਿਹੀ ਗੁਣ ਕਵਨ ਬਖਾਨੈ ਸਹਸ ਫਣੀ ਸੇਖ ਅੰਤ ਨ ਜਾਣੈ। ਮਹਾਰਾਜ ਜੀ ਫਰਮਾਨ ਕਰਦੇ ਹਨ, ਕਹਿੰਦੇ ਪ੍ਰਮਾਤਮਾ ਇੱਕ ਜੀਭ ਦੇ ਨਾਲ ਅਸੀਂ ਤੇਰੇ ਕਿਹੜੇ ਕਿਹੜੇ ਗੁਣਾਂ ਨੂੰ ਗਾ ਸਕਾਂਗੇ। ਬੇਸੁਮਾਰ ਬੇਅੰਤ ਸੁਆਮੀ।
ਤੇਰੋ ਅੰਤ ਨਾ ਕਿਨਹੀ ਲਹੀਐ। ਹੇ ਪਰਮਾਤਮਾ, ਵੱਡੇ ਬੇਸ਼ੁਮਾਰ, ਭਾਵ ਤੇਰਾ ਕੋਈ ਨਾ ਤੋਲਣ ਦੇ ਵਿੱਚ ਆਵੇ, ਨਾ ਤੂੰ ਮਿਣਨ ਦੇ ਵਿੱਚ ਆਵੇਂ, ਨਾ ਹੀ ਕੋਈ ਤੇਰਾ ਦੱਸ ਸਕੇ ਵੀ ਪਰਮਾਤਮਾ ਏਡਾ ਕੁ ਵੱਡਾ, ਏਡੇ ਕੁ ਉਹਦੇ ਕਾਰਜ ਹਨ। ਹੇ ਪਰਮਾਤਮਾ, ਬੇਸ਼ੁਮਾਰ ਬੇਅੰਤ ਸੁਆਮੀ, ਤੇਰੋ ਅੰਤ ਨਾ ਕਿਨਹੀ ਲਹੀਐ। ਮਹਾਰਾਜ, ਤੇਰਾ ਅੰਤ ਕੋਈ ਨਹੀਂ ਪਾ ਸਕਦਾ, ਕਿਉਂਕਿ ਜਿਹੜੇ ਅੰਤ ਪਾਉਣ ਵਾਸਤੇ ਗਏ, ਮਹਾਰਾਜ ਜੀ ਕਹਿੰਦੇ ਗਏ ਅੰਤ ਗਵਾਏ। ਜਿਹੜੇ ਰੱਬ ਦਾ ਅੰਤ ਪਾਉਣ ਵਾਸਤੇ ਗਏ, ਉਹ ਆਪਣਾ ਅੰਤ ਗਵਾ ਕਰਕੇ ਮੁੜੇ। ਮਹਾਰਾਜ ਜੀ ਫਰਮਾਨ ਕਰਦੇ ਹਨ, ਅੰਤ ਨਾ ਪਾਵਤ ਦੇਵ ਸਭੈ, ਮੁੰਨ ਇੰਦਰ ਮਹਾਸ਼ਿਵ ਜੋਗ ਕਰੀ। 33 ਕਰੋੜ ਦੇਵਤੇ ਨਹੀਂ ਅੰਤ ਪਾ ਸਕੇ, ਵੱਡੇ ਵੱਡੇ ਮੁਨੀ ਇੰਦਰ ਰਿਸ਼ੀ ਵਰਗੇ ਨਹੀਂ ਅੰਤ ਪਾ ਸਕੇ। ਫੁਨ ਦੇਵ ਬਿਰੰਚ ਵਿਚਾਰ ਰਹਿਓ, ਹਰ ਜਾਪ ਨਾ ਛਾਡੋ ਏਕ ਘੜੀ। ਮਹਾਰਾਜ ਜੀ ਕਹਿੰਦੇ ਵੇਦ ਬਿਰੰਚ, ਜਿਹੜਾ ਵੇਦ ਬਿਰੰਚ ਉਹ ਇਹ ਵਿਚਾਰ ਰਿਹਾ ਭਾਈ, ਰੱਬ ਦਾ ਅੰਤ ਨਹੀਂ ਪਾਇਆ ਜਾ ਸਕਦਾ। ਇਸ ਕਰਕੇ ਇਹ ਜਾਪ ਹੈ ਨਾ ਪਰਮਾਤਮਾ ਦਾ, ਵਾਹਿਗੁਰੂ ਵਾਹਿਗੁਰੂ, ਇਹਨੂੰ ਛੱਡਣਾ ਨਾ ਕਰੋ। ਰਹਾਉ। ਮਹਾਰਾਜ ਜੀ ਰਹਾਉ ਦਾ ਵਿਸ਼ਰਾਮ ਦਿੰਦਿਆਂ ਫਰਮਾਨ ਕਰਦੇ ਹਨ, ਕੋਟ ਅਪਰਾਧ ਹਮਾਰੇ ਖੰਡੋ, ਅਨਿਕ ਵਿਧੀ ਸਮਝਾਵੋ। ਹੇ ਪ੍ਰਮਾਤਮਾ, ਸਾਡੇ ਵਿੱਚ ਕਰੋੜਾਂ ਅਪਰਾਧ ਨੇ, ਕਰੋੜਾਂ ਸਾਡੇ 'ਚ ਔਗਣ ਹਨ, ਕਿਰਪਾ ਕਰਕੇ ਇਹਨਾਂ ਨੂੰ ਖੰਡਣਾ ਕਰੋ, ਮਿਟਾਉਣਾ ਕਰੋ। ਅਨਿਕ ਵਿਧੀ ਸਮਝਾਵੋ, ਅਨੇਕ ਪ੍ਰਕਾਰ ਦੀਆਂ ਵਿਧੀਆਂ ਨੇ। ਜਿਵੇਂ ਬੱਚੇ ਨੂੰ ਮਾਂ ਸਮਝਾਉਂਦੀ ਹੈ, ਜਿਵੇਂ ਬੱਚਾ ਸਕੂਲ ਨਹੀਂ ਜਾਂਦਾ, ਉਹਨੂੰ ਸਮਝਾਉਂਦੀ ਹੈ ਵੀ ਜਾ, ਤੈਨੂੰ ਜਦੋਂ ਸਕੂਲ ਆ ਗਿਆ ਮੈਂ ਫਲਾਣੀ ਚੀਜ਼ ਲੈ ਕੇ ਦੇਊਂ, ਜਾਂ ਪੈਸੇ ਲੈ ਜਾ, ਦੁਕਾਨ ਤੋਂ ਸਮਾਨ ਲੈ ਲਈਂ, ਖਾਣ ਵਾਸਤੇ ਲੈ ਜਾ, ਤੈਨੂੰ ਮੈਂ ਆਹ ਪੈਸੇ ਦੇਨੀ ਆਂ, ਸਕੂਲ ਚੱਲ ਜਾ। ਪਰ ਫਿਰ ਵੀ ਨਹੀਂ ਜਾਂਦਾ, ਫਿਰ ਉਹਨੂੰ ਕੋਈ ਹੋਰ ਲਾਲਚ, ਘਰ ਦੇ ਵਿੱਚੋਂ ਕੋਈ ਪਦਾਰਥ, ਤੈਨੂੰ ਫਲਾਣੀ ਚੀਜ਼ ਬਣਾ ਦਿੰਨੀ ਆਂ, ਤੈਨੂੰ ਆਹ ਚੀਜ਼ ਬਣਾ ਦਿੰਨੀ ਆਂ। ਪਰ ਜਦੋਂ ਫਿਰ ਵੀ ਨਹੀਂ ਲੋਟ ਆਉਂਦਾ, ਫਿਰ ਮਾਂ ਥੱਪੜਾ ਮਾਰਦੀ ਆ, ਧੱਕਾ ਕਰਦੀ ਹੈ ਵੀ ਹੁਣ ਕਿਉਂ ਨਹੀਂ ਜਾਂਦਾ, ਚੱਲ ਤੈਨੂੰ ਇੰਨੀਆਂ ਚੀਜ਼ਾਂ ਦੇ ਕੇ ਵੀ ਤੂੰ ਨਹੀਂ ਜਾਂਦਾ। ਮਹਾਰਾਜ ਜੀ ਕਹਿੰਦੇ ਅਨੇਕ ਵਿਧੀ ਸਮਝਾਵੋ, ਜਿਵੇਂ ਮਾਂ ਆਪਣੇ ਬੱਚਿਆਂ ਨੂੰ ਪਹਿਲਾਂ ਬੜੇ ਲਾਡ ਨਾਲ, ਪਿਆਰ ਨਾਲ ਸਮਝਾਉਂਦੀ ਹੈ, ਉਹ ਵਿਧੀਆਂ ਨੇ ਮਾਂ ਦੀਆਂ ਬੱਚੇ ਨੂੰ ਸਕੂਲ ਤੋਰਨ ਦੀਆਂ। ਹੇ ਮਹਾਰਾਜ, ਸਾਡੇ 'ਚ ਕਰੋੜਾਂ ਅਪਰਾਧ ਨੇ, ਕਰੋੜਾਂ ਐਸੇ ਔਗਣ ਹਨ ਜਿਹੜੇ ਸਾਡੇ ਬੜੇ ਅਸੀਂ ਮਾੜੇ ਕਰਮ ਕਰਦੇ ਹਾਂ, ਕਿਰਪਾ ਕਰਕੇ ਇਹਨਾਂ ਨੂੰ ਖੰਡ ਦਿਓ, ਇਹਨਾਂ ਨੂੰ ਪਹਿਲਾਂ ਨਸ਼ਟ ਕਰ ਦਿਓ। ਫਿਰ ਅਨੇਕ ਵਿਧੀ ਸਮਝਾਵੋ, ਜਿਵੇਂ ਮਾਂ ਆਪਣੇ ਬੱਚੇ ਨੂੰ ਸਮਝਾਉਂਦੀ ਹੈ ਪਿਆਰ ਨਾਲ, ਲਾਲਚ ਦੇ ਕਰਕੇ, ਪਿਆਰ ਨਾਲ, ਡਰ ਦੇ ਕਰਕੇ, ਇਸ ਤਰ੍ਹਾਂ ਸਾਨੂੰ ਸਮਝਾਉਣਾ ਕਰੋ। ਹਮ ਅਗਿਆਨ ਅਲਪ ਮਤ ਥੋਰੀ, ਤੁਮ ਆਪਨ ਬਿਰਦ ਰਖਾਵੋ। ਹੇ ਮਹਾਰਾਜ, ਕਿਉਂਕਿ ਅਸੀਂ ਅਗਿਆਨੀ ਹਾਂ, ਅਲਪ ਹਾਂ, ਥੋੜੀ ਬੁੱਧੀ ਹੈ ਸਾਡੀ, ਮੱਤ ਥੋੜੀ, ਥੋੜੀ ਮੱਤ ਦੇ ਮਾਲਕ ਹਾਂ। ਆਪਾਂ ਦੇਖਦੇ ਹਾਂ ਵੀ ਜੇ ਕੋਈ ਕਿਸੇ ਕੰਮ ਕੋਈ ਖਰਾਬ ਕਰਦਾ ਹੈ, ਕਿਸੇ ਨੂੰ ਬੋਲਣਾ ਨਹੀਂ ਆਉਂਦਾ, ਆਪਾਂ ਕਹਿੰਦੇ ਹਾਂ ਵੀ ਇਹ ਤਾਂ ਵਿਚਾਰੇ ਦੀ ਮੱਤ ਹੀ ਇੰਨੀ ਕੁ। ਮਹਾਰਾਜ ਜੀ ਕਹਿੰਦੇ, ਪ੍ਰਮਾਤਮਾ, ਅਸੀਂ ਅਗਿਆਨ ਹਾਂ, ਅਲਪ ਹਾਂ, ਮੱਤ ਥੋੜੀ ਹੈ, ਬਹੁਤ ਥੋੜੀ ਮੱਤ ਦੇ ਮਾਲਕ ਹਾਂ। ਤੁਮ ਆਪਣ ਬਿਰਦ ਰਖਾਵੋ। ਹੇ ਪ੍ਰਮਾਤਮਾ, ਤੁਸੀਂ ਕਿਰਪਾ ਕਰਕੇ ਆਪਣਾ ਬਿਰਦ, ਬਿਰਦ ਕਹਿੰਦੇ ਨੇ ਜਿਹਦੇ ਆਪਾਂ ਲੜ ਲੱਗੇ ਹੋਈਏ, ਉਹਦਾ ਫਰਜ਼ ਹੁੰਦਾ ਰੱਖਿਆ ਕਰਨੀ, ਉਹਦਾ ਫਰਜ਼ ਹੁੰਦਾ ਬਚਾਉਣਾ, ਤੇ ਉਹਨੂੰ ਬਿਰਦ ਕਹਿੰਦੇ ਹਨ। ਮਹਾਰਾਜ ਜੀ, ਆਪਣਾ ਬਿਰਦ, ਜਿਹੜਾ ਤੁਹਾਡਾ ਬਿਰਦ ਲਾਜ ਹੈ, ਭਾਵ ਤੁਸੀਂ ਪਹਿਲੇ ਯੁੱਗਾਂ ਦੇ ਵਿੱਚ ਆਪਣੇ ਪਿਆਰਿਆਂ ਦੀ ਲਾਜ ਰੱਖਦੇ ਆਏ ਹੋ, ਆਪਣੇ ਸੇਵਾਦਾਰਾਂ ਦੀ ਪੈਜ ਰੱਖਦੇ ਆਏ ਹੋ, ਇਸ ਕਰਕੇ ਸਾਡੇ ਤੇ ਵੀ ਇਹ ਕਿਰਪਾ ਕਰੋ ਜੀ। ਤੁਮਰੀ ਸਰਣ ਤੁਮਾਰੀ ਆਸਾ, ਤੁਮ ਹੀ ਸੱਜਣ ਸੁਹੇਲੇ। ਹੇ ਪ੍ਰਮਾਤਮਾ, ਅਸੀਂ ਆਪ ਜੀ ਦੀ ਸ਼ਰਨ ਦੇ ਵਿੱਚ ਹਾਂ, ਤੁਹਾਡੀ ਹੀ ਮਨ ਦੇ ਵਿੱਚ ਆਸ਼ਾ ਲੱਗੀ ਹੋਈ ਹੈ ਤੇ ਤੁਸੀਂ ਹੋ ਸਾਨੂੰ ਹਰ ਇੱਕ ਜਗ੍ਹਾ ਤੇ ਸੁਹੇਲੇ ਸਹਾਇਕ ਹੁੰਦੇ ਹੋ, ਸਾਡੇ ਹਰ ਇੱਕ ਜਗ੍ਹਾ ਤੇ ਮਿੱਤਰ ਹੋ। ਇਸ ਕਰਕੇ ਰਾਖਣ ਰਾਖੋ ਰਾਖਣ ਹਾਰ ਦਇਆਲਾ, ਨਾਨਕ ਘਰ ਕੇ ਗੋਲੇ। ਹੇ ਮਹਾਰਾਜ, ਪੰਜਵੇਂ ਪਾਤਸ਼ਾਹ, ਪੰਜਵੇਂ ਨਾਨਕ ਕਹਿ ਰਹੇ ਹਨ, ਹੇ ਪ੍ਰਮਾਤਮਾ ਸਤਿਗੁਰੂ ਜੀ, ਕਿਰਪਾ ਕਰੋ, ਤੁਸੀਂ ਆਪ ਹੀ ਸਾਡੀ ਰੱਖਿਆ ਕਰੋ। ਅਸੀਂ ਤਾਂ ਆਪ ਜੀ ਦੇ ਘਰ ਦੇ ਗੋਲੇ ਹਾਂ, ਸਾਨੂੰ ਆਪਣੇ ਘਰ ਦੇ ਗੋਲੇ ਨੌਕਰ ਬਣਾ ਕਰਕੇ ਰੱਖਣਾ ਕਰੋ ਜੀ। ਮਹਾਰਾਜ ਜੀ ਫਰਮਾਨ ਕਰਦੇ ਹਨ, ਹਉ ਗੋਲਾ ਲਾਲਾ ਤੁਧ ਮੈਂ ਹੁਕਮ ਫਰਮਾਈਐ। ਗੋਲਾ ਉਹਨੂੰ ਕਹਿੰਦੇ ਨੇ ਜੋ ਤਨਖਾਹ ਤੇ ਕੰਮ ਕਰਦਾ। ਲਾਲਾ ਉਸ ਨੂੰ ਕਿਹਾ ਜਾਂਦਾ ਹੈ ਜੋ ਇੱਕ ਵਾਰੀ ਮਾਲਕ ਕੋਲੇ ਵਿਕ ਗਿਆ, ਮੁੜ ਕੇ ਉਹਨੇ ਕੋਈ ਤਨਖਾਹ ਨਹੀਂ ਮੰਗਣੀ, ਉਸ ਨੂੰ ਲਾਲਾ ਕਹਿੰਦੇ ਨੇ ਗੁਰਬਾਣੀ ਦੇ ਵਿੱਚ। ਮਹਾਰਾਜ ਜੀ ਕਹਿੰਦੇ, ਹੇ ਪ੍ਰਮਾਤਮਾ, ਮੈਂ ਤੇਰਾ ਗੋਲਾ ਲਾਲਾ, ਤਨਖਾਹਦਾਰ ਤੇ ਵਿਕਿਆ ਹੋਇਆ ਤੇਰੇ ਕੋਲੇ ਹਾਂ। ਤੁਧ ਮੈਂ ਹੁਕਮ ਫਰਮਾਈਐ, ਮੈਨੂੰ ਹੁਕਮ ਕਰਨਾ ਕਰੋ। ਪਾਤਸ਼ਾਹ ਜੀ, ਕਿਰਪਾ ਕਰਕੇ ਮੈਨੂੰ ਆਪਣੇ ਚਰਨਾਂ ਦੇ ਵਿੱਚ ਰਾਖੋ, ਰਾਖਣ ਹਾਰ ਸੁਆਮੀ, ਨਾਨਕ ਘਰ ਕੇ ਗੋਲੇ। ਮਹਾਰਾਜ ਜੀ ਪੰਜਵੇਂ ਨਾਨਕ ਕਹਿ ਰਹੇ ਨੇ, ਪੰਜਵੇਂ ਗੁਰੂ ਅਰਜਨ ਦੇਵ ਸਾਹਿਬ ਜੀ ਕਹਿ ਰਹੇ ਨੇ ਕਿ ਹੇ ਨਾਨਕ ਨੂੰ ਆਪਣੇ ਘਰ ਦਾ ਗੋਲਾ ਨੌਕਰ ਜਾਣ ਕਰਕੇ ਕਿਰਪਾ ਕਰਕੇ ਰੱਖਣਾ ਕਰ ਲੈ। ਸੋ ਇੱਥੇ ਇਸ ਮੁੱਖ ਵਾਕ ਦੀ ਜੋ ਆਪਾਂ ਸੰਖੇਪ ਰੂਪ ਦੇ ਵਿੱਚ ਅੱਖਰਾਂ ਦੇ ਵਿੱਚ ਹੀ ਅਰਥ ਕਰੇ ਨੇ, ਕਿਉਂਕਿ ਜੇ ਆਪਾਂ ਵਿਸਥਾਰ ਦੇ ਵਿੱਚ ਜਾਵਾਂਗੇ, ਇਸ ਮੁੱਖ ਵਾਕ ਦਾ 1 ਘੰਟਾ ਦੀ ਕਥਾ ਲੱਗਦੀ ਹੈ। ਸੋ ਇਸ ਕਰਕੇ ਆਪਣੇ ਕੋਲ ਸਮਾਂ ਥੋੜਾ, ਇਸ ਦੀ ਇੰਨੀ ਕੁ ਵਿਚਾਰ ਆਪਾਂ ਕਰੀ ਹੈ। ਵਿਚਾਰ ਕਰਦਿਆਂ ਕੋਲੋਂ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਤਰੁੱਟੀਆਂ ਰਹਿ ਗਈਆਂ।
ਸਤਿਗੁਰੂ ਜੀ ਆਪ ਸੰਗਤਾਂ ਬਖਸ਼ਣ ਯੋਗ ਹੋ। ਆਓ ਪਾਤਸ਼ਾਹ ਜੀ ਦੇ ਚਰਨਾਂ 'ਚ ਅਰਦਾਸ ਬੇਨਤੀ ਜੋਦੜੀ ਕਰੀਏ, ਕਿਰਪਾ ਕਰਕੇ ਜੋ ਆਪ ਜੀ ਨੇ ਅੱਜ ਦਾ ਮੁੱਖ ਵਾਕ ਬਖਸ਼ਣ ਕੀਤਾ, ਤੁਮ ਦਾਤੇ ਠਾਕੁਰ ਪ੍ਰਤਪਾਲਕ, ਨਾਇਕ ਖਸਮ ਹਮਾਰੇ, ਨਿਮਖ ਨਿਮਖ ਤੁਮ ਹੀ ਪ੍ਰਤਪਾਲੋ, ਹਮ ਬਾਰਕ ਤੁਮਰੇ ਧਾਰੇ। ਹੇ ਮਹਾਰਾਜ, ਕਿਰਪਾ ਕਰਕੇ ਤੁਸੀਂ ਸਾਨੂੰ ਪਾਲਣਾ ਕਰੋ, ਤੁਸੀਂ ਸਾਡੇ ਔਗਣਾਂ ਨੂੰ ਮੇਟਣਾ ਕਰੋ, ਕਿਰਪਾ ਕਰਕੇ ਆਪਣੇ ਚਰਨਾਂ ਦੇ ਨਾਲ ਜੋੜ ਕੇ ਰੱਖਣਾ ਕਰੋ ਜੀ। ਆਓ ਆਪਾਂ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ 1 ਮਿੰਟ ਵਾਸਤੇ ਸਿਮਰਨ ਦੀ ਹਾਜ਼ਰੀ ਲਾਈਏ, ਫਿਰ ਪਾਤਸ਼ਾਹ ਜੀ ਦੇ ਅਰਦਾਸ ਦੇ ਵਿੱਚ ਜੁੜਨਾ ਕਰਾਂਗੇ ਜੀ। ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ, ਵਾਹਿਗੁਰੂ। ਸਲੋਕ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ, ਦਿਵਸ ਰਾਤ ਦੁਇ ਦਾਈ ਦਾਇਆ। ਚੰਗਿਆਈਆ ਬੁਰਿਆਈਆ ਕਰਮੀ ਆਪੋ ਆਪਣੀ, ਜਿਨੀ ਨਾਮ ਧਿਆਇਆ। ਨਾਨਕ ਤੇ ਮੁਖ ਉਜਲੇ, ਜਿਨੀ ਨਾਮ ਧਿਆਇਆ। ਨਾਨਕ ਤੇ ਮੁਖ ਉਜਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੂੰ ਠਾਕੁਰ ਤੁਮ ਪਹਿ ਅਰਦਾਸ, ਜੀਉ ਪਿੰਡ ਸਭ। ਮਾਤ ਪਿਤਾ ਹਮ ਬਾਰਿਕ ਤੇਰੇ, ਤੁਮਰੀ ਕਿਰਪਾ।